ਇਹਨਾਂ ਨੇ ਵੱਡੀ ਮਾਤਰਾ ਦੇ ਵਿੱਚ ਇੱਥੇ ਜਿਹੜੀ ਡਰੱਗ ਵੇਚੀ ਵੀ ਆ, ਵਿਕਾਈ ਵੀ ਆ, ਕਾਲੀਆਂ ਭੇਡਾਂ ਜਿਹੜੀਆਂ ਇਹ ਤਾਂ
ਵੀ ਅੰਮ੍ਰਿਤਪਾਲ ਦਾ ਭਰਾ ਫੜਿਆ ਗਿਆ, ਜਿਹੜਾ ਅੰਮ੍ਰਿਤਪਾਲ ਕਦੇ ਕਹਿੰਦਾ ਹੁੰਦਾ ਸੀ ਮੈਂ ਅੰਮ੍ਰਿਤ ਛਕਾਉਣਾ ਹੈ, ਮੈਂ ਬਾਣੀ ਪੜ੍ਹਾਉਣਾ ਲੋਕਾਂ ਨੂੰ, ਮੈਂ ਕਹਿਣਾ ਵੀ ਚਿੱਟਾ ਛੱਡ ਕੇ ਆਪਣੇ ਪੰਜਾਬ ਨੂੰ ਮੁੜਿਓ।
ਮੇਰੀ ਖੁੱਲਾ ਚੈਲੰਜ, ਖੁੱਲਾ ਚੈਲੰਜ, ਆਉਣ ਆਉਣ, ਇਹਨਾਂ ਦਾ ਵਜ਼ੀਰ ਆਵੇ, ਇਹਨਾਂ ਦਾ ਚੀਫ ਮਿਨਿਸਟਰ ਆਵੇ, ਇਹਨਾਂ ਦਾ ਮੰਤਰੀ ਆਵੇ, ਮੇਰੇ ਨਾਲ ਬੈਠ ਕੇ ਜਿਰ੍ਹਾ ਕਰੇ ਤੇ ਨਾਲ ਮੈਂ ਉਹਨਾਂ ਨੂੰ ਦਿਖਾਊਂਗਾ ਕਿ ਆਓ ਤੁਹਾਨੂੰ ਪਿੰਡਾਂ ਦੇ ਵਿੱਚ ਮੁੰਡੇ ਚਿੱਟੇ ਨਾਲ ਮਰਦੇ ਦਿਖਾਉਣਾ।
ਕਹਿੰਦੇ ਇਹਦਾ ਭਰਾ ਜਿਹੜਾ ਉਹ ਪਹਿਲਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਹਿੰਦਾ ਰਿਹਾ।
ਸੈਂਟਰ ਦਾ ਨਾਂ ਦੱਸ ਦਿਓ ਕਿੱਥੇ ਸੀ, ਤੇ ਉਹ ਭਰਾ ਫਿਰ ਪਹਿਲਾਂ ਕਿਉਂ ਨਹੀਂ ਸੈਂਟਰ ਦੇ ਵਿੱਚੋਂ ਤੁਸੀਂ ਸ਼ੋਅ ਕੀਤਾ ਵੀ ਆ ਇਹਦਾ ਭਰਾ ਬੈਠਾ ਚਿੱਟਾ ਲਾਉਂਦਾ ਸੀ, ਇਹਦਾ ਸੈਂਟਰ ਦੇ ਵਿੱਚ ਛੱਡਣ ਆਇਆ ਪਿਆ। 5 ਗ੍ਰਾਮ ਚਿੱਟਾ ਫੜ ਲਿਆ ਜੀ, 5 ਗ੍ਰਾਮ ਆਈਸ ਉੱਥੋਂ ਜਿਹੜੀ ਡਰੱਗ ਫੜ ਲਈ, ਅੱਜ ਉਹਦੇ ਤੇ ਜੀ ਐਂ ਕਰਤਾ ਜੀ, ਇਹਦਾ ਭਰਾ ਸੈਂਟਰ ਦੇ ਵਿੱਚ ਸੀ, ਇਹਨਾਂ ਨੂੰ ਜੇਲ੍ਹ ਚੋਂ ਨਹੀਂ ਕੱਢਿਆ ਹਜੇ। ਉਹ ਆਪਦਾ ਉਹਨੇ ਆਪਦਾ ਅਹੁਦਾ ਤਾਂ ਹਜੇ ਵਰਤਿਆ ਨਹੀਂ ਤੇ ਉਹਦਾ ਭਰਾ ਕੀ ਦੁਰਵਰਤੋਂ ਕਰ ਲੂ? ਜੇ ਉਹਦੇ ਭਰਾ ਦੀ ਦੁਰਵਰਤੋਂ ਵਾਲੀ ਗੱਲ ਹੁੰਦੀ ਤਾਂ ਮੈਂਬਰ ਪਾਰਲੀਮੈਂਟ ਪੂਰੇ ਸਤਿਕਾਰ ਨਾਲ ਜਾਂਦਾ, ਜਿਵੇਂ ਮੂਹਰੇ ਜਿਪਸੀ ਤੇ ਮਗਰ ਪਾਇਲਟ ਸਕਾਟ ਲੱਗਦੀ ਹੈ ਨਾ, ਉਵੇਂ ਲੱਗ ਕੇ ਜਾਂਦੀ। ਜਿਹੜੇ ਇਮਾਨਦਾਰ, ਕੱਲਾ ਇਮਾਨਦਾਰੀ ਤੁਸੀਂ ਇੱਕ ਚੀਜ਼ ਨੂੰ ਨਾ ਲਓ ਬਾਈ ਜੀ। ਇਮਾਨਦਾਰੀ ਕਾਹਦੀ ਹੁੰਦੀ ਹੈ? ਇਮਾਨਦਾਰੀ ਧੀ ਭੈਣ ਤੇ ਇੱਜ਼ਤ ਤੇ ਹਰ ਚੀਜ਼ ਦਾ ਰਾਖਾ ਹੋਣਾ ਚਾਹੀਦਾ, ਉਹ ਇਮਾਨਦਾਰੀ ਆ। ਤੁਹਾਡੇ ਐਮਐਲਏ ਦਾ ਕੀ ਗੰਦ ਪਾਉਂਦੇ ਫਿਰਦੇ ਆ? ਉਹਨੂੰ ਤਾਂ ਬਤੌਰ ਮੁਲਜ਼ਮ ਦੇ ਤੌਰ ਤੇ ਸਹੁੰ ਚੁਕਾ ਕੇ ਲਿਆਏ ਆ ਯਾਰ। ਇਹ ਇਦੂੰ ਵੱਧ ਤੋਹੀਨ ਕੀ ਹੋਊ ਪੰਜਾਬ ਦੇ ਲੋਕਾਂ ਦੀ? ਉਹਦੀ ਜੇਬ ਚੋਂ ਕੱਢਿਆ ਜਾਂ ਉਹਦੀ ਗੱਡੀ ਚੋਂ ਕੱਢਿਆ, ਕਿੱਥੋਂ ਕੱਢਿਆ, ਕਰਨ ਕਰਾਂ ਨੂੰ ਲੀਕ। ਉਹ ਮੈਥੋਂ 75 ਦੇ ਜਵਾਬ ਪੁੱਛ ਲੈਣ, ਮੈਂ ਪੰਜ ਗੱਲਾਂ ਦੇ ਜਵਾਬ ਦੂੰ। ਜੇ ਪੰਜ ਗੱਲਾਂ ਦੇ ਜਵਾਬ ਦੇ ਕੇ ਜੋ ਕਹਿਣਗੇ ਮੈਂ ਉਹ ਕਰੂੰਗਾ। ਜੇ ਮੇਰੀਆਂ ਪੰਜ ਗੱਲਾਂ ਦਾ ਉਹ ਜਵਾਬ ਦੇ ਗਏ, ਮੈਂ ਉਹਨਾਂ ਦਾ ਝੰਡਾ ਚੱਕ ਕੇ ਉਹਨਾਂ ਦੀ ਵਰਕਰੀ ਕਰੂੰ।
ਅੱਜ ਅੰਮ੍ਰਿਤਪਾਲ ਦੇ ਵਿਸ਼ੇ ਤੇ ਗੱਲ ਕਰਦੇ ਹਾਂ। amritpal singh ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਲੜਦੇ ਨੇ ਤੇ ਵੱਡੀ ਲੀਡ ਨਾਲ ਜਿੱਤਦੇ ਨੇ। ਉਹਨਾਂ ਦੇ ਭਰਾ ਤੇ ਡਰੱਗ ਦਾ ਪਰਚਾ ਹੁੰਦਾ, ਆਈਸ ਡਰੱਗ ਉਹਨਾਂ ਤੋਂ ਬਰਾਮਦ ਹੁੰਦੀ ਹੈ। ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਪਰਮਜੀਤ ਜੀ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਤੁਹਾਡਾ ਧੰਨਵਾਦ, ਤੁਹਾਡੀ ਸਮੁੱਚੀ ਟੀਮ ਦਾ, ਕੈਮਰੇਮੈਨ ਦਾ ਤੇ ਤੁਹਾਡੀ ਸਾਰੇ ਤੇ ਨਾਲ ਹੀ ਦਰਸ਼ਕ ਸਾਹਿਬਾਨਾਂ ਦਾ ਵੀ, ਸਾਰਿਆਂ ਦਾ ਪਿਆਰ ਭਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪਰਮਜੀਤ ਜੀ ਇਹ ਦੱਸੋ, ਜਿਹੜੀ ਘਟਨਾ amritpal singh ਦੇ ਭਰਾ ਨਾਲ ਹੋਈ ਹੈ, ਕਹਿੰਦੇ 5 ਗ੍ਰਾਮ ਆਈਸ ਡਰੱਗ ਫੜੀ ਗਈ ਹੈ, ਉਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਡਰੱਗ ਫੜੀ ਗਈ ਹੈ, ਜਿਹੜੀ ਆਈਸ ਡਰੱਗ ਦੀ ਗੱਲ ਸਰਕਾਰ ਤੇ ਜਿਹੜੀ ਡਰੱਗ ਦੀ ਗੱਲ ਐਸਐਸਪੀ, ਸਾਰਾ ਪ੍ਰਸ਼ਾਸਨ ਜਿਹੜਾ ਪੱਬਾਂ ਭਾਰ ਹੋ ਕੇ, ਜਿਨ੍ਹਾਂ ਨੇ ਇੱਕ 5 ਗ੍ਰਾਮ ਦੀ ਵਿੱਚ ਪ੍ਰੈਸ ਕਾਨਫਰੰਸ ਕੌਣ ਕਰਦਾ? ਇੱਕ ਐਸਐਸਪੀ, ਜ਼ਿਲ੍ਹੇ ਦਾ ਮਾਲਕ, ਜਿਹਦੇ ਤੇ ਇੱਕ ਕੁਇੰਟਲ ਜਿਹਦੀ ਹੋਵੇ ਉਹਦੇ ਤੇ ਵੀ ਨਹੀਂ ਕਰੀ ਜਾਂਦੀ, ਕੁਆਂਟਲ ਤੇ ਵੀ, ਉਹਦੇ ਤੇ ਵੀ ਪ੍ਰੈਸ ਕਾਨਫਰੰਸ ਕਰਦਾ ਭਾਵੇਂ ਸੰਗ ਲੱਗਦੀ, ਉਹ 5 ਗ੍ਰਾਮ ਤੇ ਕੀਤੀ ਹੈ।
ਪਰ ਕਹਿੰਦੇ ਆਈਸ ਡਰੱਗ ਚਿੱਟੇ ਨਾਲੋਂ ਵੀ ਖਤਰਨਾਕ ਹੈ, ਇਸ ਤੇ ਕਾਨਫਰੰਸ ਕਰਨੀ ਜ਼ਰੂਰੀ ਸੀ।
ਜ਼ਰੂਰੀ ਸੀ, ਲੇਕਿਨ ਜਿਹੜੇ ਬੰਦੇ ਨੇ ਕੁਆਂਟਲਾਂ ਦੇ ਹਿਸਾਬ ਨਾਲ ਵੇਚ ਕੇ, ਜਿਹੜੇ ਲੀਡਰ ਆ, ਜਿਹੜੇ ਅਫਸਰ ਆ, ਜਿਹੜੇ ਪੁਲਿਸ ਅਫਸਰ ਰਹੇ ਆ, ਜਿਨ੍ਹਾਂ ਨੇ ਵੱਡੀ ਮਾਤਰਾ ਦੇ ਵਿੱਚ ਇੱਥੇ ਜਿਹੜੀ ਡਰੱਗ ਵੇਚੀ ਵੀ ਆ, ਬਕਾਈ ਵੀ ਆ, ਕਾਲੀਆਂ ਭੇਡਾਂ ਜਿਹੜੀਆਂ, ਇਹ ਤਾਂ ਕਾਲੀਆਂ ਭੇਡਾਂ ਦੀ ਗੱਲ ਕਰਦੇ ਸੀਗੇ ਨਾ, ਮੈਂ ਕਹਿੰਦਾ ਇਹ ਤਾਂ ਕਾਲੇ ਛੱਤਰੇ ਆ ਵੱਡੇ ਵੱਡੇ, ਜਿਨ੍ਹਾਂ ਨੇ ਜਿਹੜੇ ਅਫਸਰਾਂ ਦੀ ਮੈਟਰ ਪਹਿਲਾਂ ਆਇਆ ਸੀ ਡਰੱਗ ਦੇ ਵਿੱਚ, ਉਹਨਾਂ ਦੀ ਕਿੰਨੀ ਕੁ ਪ੍ਰੈਸ ਕਾਨਫਰੰਸ ਹੋਈ, ਕਿਹੜੇ ਕਿਹੜੇ ਦੋਸ਼ੀ ਫੜੇ ਗਏ? ਭਗਵੰਤ ਮਾਨ ਤੇ ਭਗਵੰਤ ਮਾਨ ਦੀ ਸਰਕਾਰ ਤੇ ਇੱਥੋਂ ਦਾ ਪ੍ਰਸ਼ਾਸਨ ਤੇ ਉਹਦਾ ਐਸਐਸਪੀ, ਡੀਜੀਪੀ ਦੱਸੇ ਉਹਨਾਂ ਬਾਰੇ ਵੀ ਉਹ ਕਿੱਥੇ ਗਏ ਜਿਹੜੇ ਐਸਐਸਪੀ ਜਿਨ੍ਹਾਂ ਨੇ ਵੱਡੇ ਘੁਟਾਲੇ ਕੀਤੇ ਤੇ ਵੱਡੇ ਜਿਨ੍ਹਾਂ ਨੇ ਡਰੱਗ ਵੇਚੀ ਹੈ, ਜਿਹੜੇ ਡਰੱਗ ਦੇ ਵਿੱਚ ਘੁਲੇ ਵੇ ਨਹੀਂ ਸੀ, ਜਿਹੜੇ ਡਰੱਗ ਨਾਲ ਸਾਰੇ ਦੇ ਐ ਗਲ ਤੱਕ ਭਰੇ ਵੇ ਸੀਗੇ, ਉਹਨਾਂ ਲੋਕਾਂ ਦਾ ਕਿੱਧਰ ਗਿਆ ਮੈਟਰ ਜੀ? ਇਹ 5 ਗ੍ਰਾਮ ਤੇ ਕਿਉਂ ਕੀਤੀ ਗਈ? ਕਿਉਂਕਿ 5 ਗ੍ਰਾਮ ਤੇ ਤਾਂ ਕੀਤੀ ਗਈ ਹੈ ਕਿ ਉਹਦੀ ਛਵੀ ਖਰਾਬ ਕਰਨ ਵਾਸਤੇ ਅੰਮ੍ਰਿਤਪਾਲ ਦੀ। ਭਾਈ Amritpal Singh member of parliament ਬਣੇ, ਲੇਕਿਨ ਮੇਰੀ ਉਹਨਾਂ ਸਿੱਖਾਂ ਨੂੰ ਵੀ ਬੇਨਤੀ ਹੈ, ਉਹਨਾਂ ਲੋਕਾਂ ਨੂੰ ਵੀ ਬੇਨਤੀ ਹੈ ਜਿਹੜੇ ਕਹਿੰਦੇ ਸੀ ਕਿ ਭਾਈ ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ ਹੈ, ਉਹਨਾਂ ਲੋਕਾਂ ਨੂੰ ਮੂੰਹ ਤੇ ਮੈਂ ਕਰਾਰੀ ਚਪੇੜ ਮਾਰਨੀ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ, ਤੁਸੀਂ ਤਾਂ ਕਹਿੰਦੇ ਸੀਗੇ ਵੀ ਭਾਈ amritpal singh ਏਜੰਸੀਆਂ ਦਾ ਬੰਦਾ, ਤੇ ਜੇ ਏਜੰਸੀਆਂ ਦਾ ਬੰਦਾ ਤੇ ਉਹਦੇ ਭਰਾ ਦੇ ਉੱਪਰ 5 ਗ੍ਰਾਮ ਤੇ, ਸਿਰਫ 5 ਗ੍ਰਾਮ ਲਈ, ਓਨਲੀ 5 ਗ੍ਰਾਮ ਆਈਸ ਜਿਹੜੀ ਡਰੱਗ ਹੈ, ਉਹਦੇ ਤੇ ਫੜ ਕੇ ਪਰਚਾ ਦੇ ਕੇ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਐਸਐਸਪੀ ਕਰਦਾ। ਤੇ ਜੇ ਐਸਐਸਪੀ ਇੱਥੇ ਦਾ ਪੰਚਾਇਤ ਮੈਂਬਰ ਐਸਐਚਓ ਨਾਲ ਕਿਤੇ ਇੱਕ ਦਿਨ ਚਾਹ ਪੀਜੇ ਤੇ ਦੂਜੇ ਦਿਨ ਐਸਐਚਓ ਕਹਿੰਦਾ ਨਹੀਂ ਯਾਰ ਬੰਦਾ ਮੇਰਾ ਹੈ, ਤੇ ਫਿਰ ਜੇ ਉਹ ਏਜੰਸੀਆਂ ਦਾ ਬੰਦਾ ਸੀ ਤੇ ਫਿਰ ਪ੍ਰੈਸ ਕਾਨਫਰੰਸ ਕਿਵੇਂ ਹੋਗੀ? ਸਿਰਫ ਤਾਂ ਸਿਰਫ ਇੱਕੋ ਗੱਲ ਹੈ ਕਿ ਜਿਹੜੀ ਆਉਣ ਵਾਲਾ ਸਮਾਂ ਉਹ ਪੰਥਕ ਲਹਿਰ ਚੱਲਣੀ ਆ ਪੰਜਾਬ ਦੇ ਵਿੱਚ। ਪਹਿਲਾਂ ਚੱਲ ਪਈ, 2 ਮੈਂਬਰ ਪਾਰਲੀਮੈਂਟ ਬਣ ਗਏ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਆ ਜਿਹੜੇ ਇਹਨਾਂ ਲੂੰਬੜ ਚਾਲਾਂ ਤੋਂ ਤੇ ਰਾਜਨੀਤਿਕ ਦਿੱਲੀ ਦੇ ਦੱਲਿਆਂ ਤੋਂ ਤੇ ਗਦਾਰਾਂ ਤੋਂ ਲੋਕ ਜਾਣੂ ਹੋ ਚੁੱਕੇ ਆ। ਇਸ ਕਰਕੇ ਪੰਜਾਬ ਦੇ ਲੋਕ ਚਾਹੁੰਦੇ ਆ, ਪੰਜਾਬ ਦੇ ਲੋਕ ਬਦਲ ਲਿਆਉਣਾ ਚਾਹੁੰਦੇ ਆ। ਉਹ ਬਦਲ ਸੀ ਭਾਈ amritpal singh, ਉਹ ਬਦਲ ਸੀ ਪੰਜਾਬ ਦੀ ਪੰਥਕ।
ਲੋਕ ਤਾਂ ਕਹਿੰਦੇ ਉਹੀ ਅੰਮ੍ਰਿਤਪਾਲ ਦਾ ਭਰਾ ਫੜਿਆ ਗਿਆ ਜਿਹੜਾ ਅੰਮ੍ਰਿਤਪਾਲ ਕਦੇ ਕਹਿੰਦਾ ਹੁੰਦਾ ਸੀ ਮੈਂ ਅੰਮ੍ਰਿਤ ਛਕਾਉਣਾ, ਮੈਂ ਬਾਣੀ ਪੜ੍ਹਾਉਣਾ ਲੋਕਾਂ ਨੂੰ, ਮੈਂ ਕਹਿਣਾ ਵੀ ਚਿੱਟਾ ਛੱਡ ਕੇ ਆਪਣੇ ਪੰਜਾਬ ਨੂੰ ਮੁੜਿਓ।
ਵੀਰ ਜੀ, ਆਪਾਂ ਇੱਥੇ ਖੜੇ ਆਂ, 4 ਪੁਲਿਸ ਵਾਲੇ ਆ ਜਾਣ, ਆਪਣੀਆਂ ਬਾਹਾਂ ਬੰਨ ਲੈਣ, ਮੈਂ ਕਹਿੰਦਾ ਜੋ ਮਰਜ਼ੀ ਕਹਿ ਦੇਣ। ਮੈਂ ਇੱਕ ਸੁਣੋ ਤੁਸੀਂ, ਮੈਨੂੰ ਨਹੀਂ ਪਤਾ ਸਵੇਰ ਦੀ ਰੋਟੀ ਖਾਧੀ ਕਿ ਨਹੀਂ ਖਾਧੀ, ਮੈਂ ਸਵੇਰ ਦਾ ਕੰਮਾਂ 'ਚ ਗਿਆ, ਮੈਂ ਦੁਪਹਿਰ ਵਾਲੀ ਰੋਟੀ ਨਹੀਂ ਖਾਧੀ, ਲੇਕਿਨ ਜੇ ਇੱਥੇ ਆ ਜੇ ਪੁਲਿਸ ਪ੍ਰਸ਼ਾਸਨ ਆ ਜੇ, ਮੇਰੀਆਂ ਬਾਹਾਂ ਬੰਨ ਕੇ ਇਹ ਵੀ ਕਹਿ ਸਕਦਾ ਕਿ ਪਰਮਜੀਤ ਦਾ ਤਾਂ ਪੈਗ ਲੱਗਾ ਫੜਿਆ ਗਿਆ।
ਪਰ ਅੰਮ੍ਰਿਤਪਾਲ ਦੇ ਵਿਰੋਧੀ ਕਹਿੰਦੇ ਆ, ਕਹਿੰਦੇ ਇਹਦਾ ਭਰਾ ਜਿਹੜਾ ਉਹ ਪਹਿਲਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਹਿੰਦਾ ਰਿਹਾ।
ਭਰਾ ਜਿਹੜਾ ਰਹਿੰਦਾ ਰਿਹਾ ਉਹ ਉਹਦਾ ਸੈਂਟਰ ਬਿਲਕੁਲ ਕੋਈ ਗਲਤ ਹੈ ਤਾਂ ਐਵੇਂ ਝੂਠਾ ਇਲਜ਼ਾਮ ਜਿੱਥੇ ਮਰਜ਼ੀ ਲਾ ਦਿਓ ਜੀ।
ਮੰਨਦੇ ਹੋ ਤੁਸੀਂ ਰਹਿੰਦਾ ਰਿਹਾ?
ਪੰਜਾਬ ਦੇ ਵਿੱਚ ਕੋਈ ਤਾਂ ਸਾਡੇ ਪੰਜਾਬ ਦੀ ਜਿਹੜੀ ਬਦਕਿਸਮਤੀ ਰਹੀ ਹੈ, ਅਸੀਂ ਚੰਗੇ ਬੰਦੇ ਨੂੰ ਉੱਭਰਨ ਨਹੀਂ ਦਿੰਦੇ, ਮਾੜੇ ਬੰਦੇ ਅਸੀਂ ਮੂਹਰੇ ਹੋ ਜਾਂਦੇ ਆ, ਨਾਲ ਦੀ ਨਾਲ ਅਸੀਂ ਉਹਦੇ ਬੋਰਡ ਲੈ ਕੇ ਜਾਂ ਸਰਟੀਫਿਕੇਟ ਚੱਕ ਕੇ ਖੜ ਜਾਂਦੇ ਆ ਕਿ ਗਦਾਰ ਹੈ ਜੀ ਕੌਮ ਦਾ। ਇੱਥੇ ਸ਼ਾਇਦ ਤੁਹਾਨੂੰ ਯਾਦ ਹੋਊਗੀ ਕਿ ਭਾਈ ਦੀਪ ਸਿੱਧੂ ਜਿਹੜਾ ਪੂਰਾ ਵਧੀਆ ਬੰਦਾ ਸੀ, ਜਿਹਨੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਦਸਤਾਰ ਦੀ ਗੱਲ, ਸਿੱਖੀ ਦੀ ਗੱਲ, ਪੰਥ ਦੀ ਗੱਲ ਜਿਹਨੇ ਚਲਾਤੀ ਸੀ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਉਹ ਲਹਿਜਰੀ ਜ਼ਿੰਦਗੀ ਛੱਡ ਕੇ, ਚੰਗੀ ਜ਼ਿੰਦਗੀ ਛੱਡ ਕੇ ਤੇ ਪੰਜਾਬ ਦੇ ਕਿਸਾਨੀ ਤੇ ਮਜ਼ਦੂਰੀ ਤੇ ਪੰਜਾਬ ਦੇ ਮੁੱਦਿਆਂ ਨਾਲ ਆ ਕੇ ਖੜਾ ਸੀ। ਇਹਨਾਂ ਨੇ ਤੁਹਾਨੂੰ ਕਹਤਾ ਸੀ ਇਹ ਬੀਜੇਪੀ ਦਾ ਗਦਾਰ ਹੈ ਜੀ, ਬੀਜੇਪੀ ਦਾ ਏਜੰਟ ਹੈ ਜੀ, ਇਹ ਪੰਜਾਬ ਦਾ ਗਦਾਰ ਹੈ ਜੀ, ਇਹ ਪੰਥ ਦਾ ਗਦਾਰ ਹੈ। ਤੇ ਅਖੀਰੀ ਉਹਨੂੰ ਕੀ ਕਰਨਾ ਪਿਆ? ਉਹਨੂੰ ਆਪਦੀ ਹੂਤੀ ਦੇ ਕੇ ਅੱਜ ਉਹਦੀਆਂ ਧੂਫਾਂ ਲਾਈ ਜਾਂਦੇ ਆ। ਇਹ ਤਾਂ ਲੋਕ ਜਦੋਂ ਜਿਉਂਦੇ ਹੁੰਦੇ ਆ ਨਾ, ਉਦੋਂ ਉਹਨੂੰ ਗਦਾਰ ਦੱਸਣਗੇ, ਉਦੋਂ ਉਹਨੂੰ ਮਰਿਆ ਪਿਆ ਦੱਸਣਗੇ, ਉਦੋਂ ਉਹਨੂੰ ਗੰਦਾ ਕਹਿਣਗੇ। ਜਦੋਂ ਬੰਦਾ ਮਰ ਜਾਂਦਾ, ਉਦੋਂ ਬਾਅਦ ਦੇ ਵਿੱਚ ਉਹਦੇ ਭੋਗ ਤੇ ਵੱਡੀਆਂ ਵੱਡੀਆਂ ਗੱਲਾਂ ਤੇ ਲੰਮੇ ਲੰਮੇ ਭਾਸ਼ਣ ਤੇ ਲੰਮੀਆਂ ਲੰਮੀਆਂ ਤਕਰੀਰਾਂ ਕਰਕੇ ਫਿਰ ਕਹਿੰਦੇ ਕਿ ਇਹ ਤਾਂ ਸਾਡੇ ਪੰਥ ਦਾ ਸਰਦਾਰ ਸੀ।
ਉਹ ਵਿਰੋਧੀ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਅੰਮ੍ਰਿਤਪਾਲ ਦੇ ਅਹੁਦੇ ਦੀ ਦੁਰਵਰਤੋਂ ਕਰ ਰਿਹਾ ਸੀ ਉਹਦਾ ਭਰਾ।
ਵੇਖੋ, ਮੈਂਬਰ ਪਾਰਲੀਮੈਂਟ ਬਣਿਆ, ਮੈਂਬਰ ਪਾਰਲੀਮੈਂਟ ਜਿਹੜਾ ਆਪ ਖੁਦ ਬਣਿਆ, ਹਜੇ ਸਰਕਾਰ ਨੇ ਤੁਹਾਨੂੰ ਜੇਲ੍ਹ ਚੋਂ ਨਹੀਂ ਕੱਢਿਆ ਹਜੇ, ਉਹ ਆਪ ਦਾ ਉਹਨੇ ਆਪ ਦਾ ਅਹੁਦਾ ਤਾਂ ਹਜੇ ਵਰਤਿਆ ਨਹੀਂ ਤੇ ਉਹਦਾ ਭਰਾ ਕੀ ਦੁਰਵਰਤੋਂ ਕਰ ਲੂ? ਜੇ ਉਹਦੇ ਭਰਾ ਦੀ ਦੁਰਵਰਤੋਂ ਵਾਲੀ ਗੱਲ ਹੁੰਦੀ ਤਾਂ ਮੈਂਬਰ ਪਾਰਲੀਮੈਂਟ ਪੂਰੇ ਸਤਿਕਾਰ ਨਾਲ ਜਾਂਦਾ, ਜਿਵੇਂ ਮੂਹਰੇ ਜਿਪਸੀ ਤੇ ਮਗਰ ਪਾਇਲਟ ਸਕਾਟ ਲੱਗਦੀ ਹੈ ਨਾ, ਉਵੇਂ ਲੱਗ ਕੇ ਜਾਂਦੀ। ਉਹਨੂੰ ਤਾਂ ਬਤੌਰ ਮੁਲਜ਼ਮ ਦੇ ਤੌਰ ਤੇ ਸਹੁੰ ਚੁਕਾ ਕੇ ਲਿਆਏ ਆ ਯਾਰ। ਇਹ ਇਦੂੰ ਵੱਧ ਤੋਹੀਨ ਕੀ ਹੋਊ ਪੰਜਾਬ ਦੇ ਲੋਕਾਂ ਦੀ? ਇਹ ਤੋਹੀਨ ਕੀਤੀ ਹੈ ਪੰਜਾਬ ਦੇ ਲੋਕਾਂ ਦੀ ਸਰਕਾਰ। ਇੱਕੋ ਪੰਜਾਬ ਦੀ ਸਰਕਾਰ ਹੈ ਜਿਹੜੀ, ਮੈਂ ਇੱਕੋ ਬੇਨਤੀ ਕਰਤੀ ਕਿ ਦਿੱਲੀ ਦੇ ਦਲਾਲ ਤੇ ਦਿੱਲੀ ਦੇ ਗਦਾਰ ਇਹ ਲੋਕ ਆ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਸਲਣ ਲੱਗੇ ਹੋਏ ਆ। ਸਿਰਫ ਇੱਕੋ ਹੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਥਕ ਗੱਲ ਨਾ ਉੱਠ ਖੜੇ। ਅੱਜ ਤੁਸੀਂ ਜਿਹੜੇ ਮਰਜ਼ੀ ਥਾਣੇ ਚਲੇ ਜਾਓ, ਜਿਹੜੇ ਮਰਜ਼ੀ ਕਚਹਿਰੀ ਚਲੇ ਜਾਓ, ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਚਿੱਟਾ ਹਰ ਥਾਂ ਤੇ, ਗਲੀ ਗਲੀ ਦੇ ਵਿੱਚ ਚਿੱਟਾ ਹੈ, ਮੋੜ ਮੋੜ ਤੇ ਚਿੱਟਾ ਹੈ, ਘਰ ਘਰ ਦੇ ਵਿੱਚ ਚਿੱਟਾ ਵਾੜਤਾ। ਅੱਜ ਉਹ ਚਿੱਟਿਆਂ ਦੇ ਉੱਤੇ ਕੋਈ ਪ੍ਰੈਸ ਕਾਨਫਰੰਸਾਂ ਨਹੀਂ ਹੋ ਰਹੀਆਂ, ਕੋਈ ਗੱਲ ਨਹੀਂ ਹੋ ਰਹੀ। 5 ਗ੍ਰਾਮ ਦਾ ਫੜ ਕੇ ਆਪਦੇ ਕੋਲੋਂ ਹੀ ਬਣਾ ਕੇ ਤੇ ਕਹਤਾ ਜੀ 5 ਗ੍ਰਾਮ ਚਿੱਟਾ ਫੜ ਲਿਆ ਜੀ, 5 ਗ੍ਰਾਮ ਆਈਸ ਉੱਥੋਂ ਜਿਹੜੀ ਡਰੱਗ ਫੜ ਲਈ, ਅੱਜ ਉਹਦੇ ਤੇ ਜੀ ਐਂ ਕਰਤਾ ਜੀ। ਇਹਦਾ ਭਰਾ ਸੈਂਟਰ ਦੇ ਵਿੱਚ ਸੀ, ਉਹ ਸੈਂਟਰ ਦਾ ਨਾਂ ਦੱਸ ਦਿਓ ਕਿੱਥੇ ਸੀ, ਤੇ ਉਹ ਭਰਾ ਫਿਰ ਪਹਿਲਾਂ ਕਿਉਂ ਨਹੀਂ ਸੈਂਟਰ ਦੇ ਵਿੱਚੋਂ ਤੁਸੀਂ ਸ਼ੋਅ ਕੀਤਾ ਵੀ ਆ ਇਹਦਾ ਭਰਾ ਬੈਠਾ ਚਿੱਟਾ ਲਾਉਂਦਾ ਸੀ, ਇਹ ਤਾਂ ਸੈਂਟਰ ਦੇ ਵਿੱਚ ਛੱਡਣ ਆਇਆ ਪਿਆ? ਪਹਿਲਾਂ ਤਾਂ ਕਿਤੇ ਯਾਦ ਨਹੀਂ ਆਇਆ। ਅੱਜ ਜਿਹੜੇ ਸਾਰੇ ਦੇ ਸਾਰੇ ਉਹ ਲੋਕ ਆ ਲੰਡੂ, ਜਿਹੜੇ ਲੰਡੂ ਹੈ, ਉਹ ਕਹਿੰਦੇ ਆ ਕਿ amritpal singh ਜੀ ਗਦਾਰ ਹੈ ਜੀ, amritpal singh ਨੇ ਐਂ ਕਰਤਾ ਜੀ, amritpal singh ਨੇ ਉਹ ਕਰਤਾ। amritpal singh ਨੇ ਪੰਜਾਬ ਦੇ ਨੌਜਵਾਨਾਂ ਨੂੰ ਚੰਗੇ ਰਸਤੇ ਲਾਇਆ, ਨਸ਼ਾ ਛਡਾਉਣ ਵਾਲੇ ਪਾਸੇ ਲਾਇਆ, ਚੰਗੀ ਗੱਲ ਕਰਨ ਵਾਸਤੇ ਲਾਇਆ। ਅੱਜ ਉਹਦੇ ਭਰਾ ਨੂੰ ਸਿਰਫ ਬਦਨਾਮ ਕਰਨ ਵਾਸਤੇ, ਭਾਈ amritpal singh ਨੂੰ ਬਦਨਾਮ ਤੇ ਜਿਹੜੀ ਪੰਥਕ ਲਹਿਰ ਨੂੰ ਰੋਕਣ ਵਾਸਤੇ ਸਾਜ਼ਿਸ਼ਾਂ ਜੀ।
ਲੋਕ ਤਾਂ ਇਹ ਵੀ ਕਹਿੰਦੇ ਆ, ਅਜਿਹੇ ਪੰਥਕ ਲਹਿਰ ਤੋਂ ਕੀ ਲੈਣਾ ਜਿਹੜੇ ਜਿਨ੍ਹਾਂ ਦੇ ਭਰਾ ਹੀ ਖੁਦ ਚਿੱਟਾ ਵੇਚਣ ਲੱਗ ਜਾਣ ਜਾਂ ਆਈਸ ਡਰੱਗ ਵੇਚਣ ਲੱਗ ਜਾਣ।
ਬਾਈ ਜੀ, ਜਿਹੜੀ ਡਰੱਗ ਵੇਚਣ ਦੀ ਗੱਲ ਹੈ ਜਾਂ ਡਰੱਗ, ਮੈਂ ਕਹਿੰਦਾ ਉਹ ਤਾਂ ਗਾਹਕ ਦਾ ਦੱਸ ਦੇ ਵੀ ਕਿੱਥੇ ਕਿੱਥੇ ਗਾਹਕ ਹੈ। ਉਹਦੀ ਜਿਹੜੀ ਕਾਨਫਰੰਸ ਤਾਂ ਹੋਈ, ਉਹਦੀ ਕੋਈ ਵੀਡੀਓ ਬਣੀ ਹੋਊਗੀ ਤੇ ਉਹ ਵੀਡੀਓ ਕਿਉਂ ਨਹੀਂ, ਜਿਹੜੀ ਪੁਲਿਸ ਪਾਰਟੀ ਹੈ ਜਿਹੜੀ ਉਹ ਪ੍ਰੈਸ ਕਾਨਫਰੰਸ ਕਰ ਰਹੀ ਹੈ, ਤੇ ਉਹ ਕਿਉਂ ਨਹੀਂ ਵੀਡੀਓ ਲੀਕ ਕਰ ਰਹੀ ਵੀ ਜਿੱਥੇ ਉਹ ਐ ਚਿੱਟਾ ਲਈ ਜਾਂਦਾ ਫੜਿਆ, ਜਦੋਂ ਉਹਦੀ ਜੇਬ ਚੋਂ ਕੱਢਿਆ ਜਾਂ ਉਹਦੀ ਗੱਡੀ ਚੋਂ ਕੱਢਿਆ, ਕਿੱਥੋਂ ਕੱਢਿਆ, ਕਰਨ ਕਰਾਂ ਨੂੰ ਲੀਕ।
ਉਹ ਸਿਰਫ ਇੱਕੋ ਇੱਕ ਕੰਮ ਹੈ ਕਿ ਬਦਨਾਮ ਕਰਨਾ, ਕੋਈ ਹੋਰ ਗੱਲ ਨਹੀਂ। ਜਿਹੜਾ ਸੁਪਰੀਮ ਕੋਰਟ ਜਾਂ ਸਾਡੀ ਸਟੇਟ ਜਾਂ ਹਿੰਦੁਸਤਾਨ ਦੇ ਵਿੱਚੋਂ ਜਿਹੜੇ ਨਵਾਂ ਕਾਨੂੰਨ ਬਣਿਆ, ਉਹਦੇ 'ਚ ਲਿਖਿਆ ਵੀ ਇਹ ਜੀ ਜਦੋਂ ਤੁਸੀਂ ਮੁਲਜ਼ਮ ਫੜਨਾ, ਉਹਦੀ ਵੀਡੀਓਗ੍ਰਾਫੀ ਕਰਨੀ, ਤੁਸੀਂ ਐਂ ਕਰਨਾ, ਸਭ ਇੱਕ ਫਾਰਮੈਲਿਟੀ ਹੈ। ਇਹ ਪੰਜਾਬ ਦੇ ਜਿਹੜਾ ਕਿਸਾਨ ਤੇ ਮਜ਼ਦੂਰ ਤੇ ਦੱਬੇ ਕੁਚਲੇ ਲੋਕ ਹੈ, ਆਖਰਕਾਰ ਕਾਨੂੰਨ ਉਹਨਾਂ ਦੇ ਉੱਤੇ ਲਿਆ ਕੇ ਹੀ ਲਾਗੂ ਕਰਕੇ ਇਹਨਾਂ ਨੇ ਸਾਡੇ ਲੋਕਾਂ ਨੂੰ ਫਿਰ ਲਤਾੜਨਾ।
ਪਰ ਆਮ ਆਦਮੀ ਪਾਰਟੀ ਕਹਿੰਦੀ ਸਾਡੇ ਰਾਜ ਦੇ ਵਿੱਚ ਕਿਸੇ ਤੇ ਝੂਠਾ ਪਰਚਾ ਨਹੀਂ ਹੋਇਆ ਤੇ ਨਾ ਹੀ ਅਸੀਂ ਕਰਨਾ, ਅਸੀਂ ਤਾਂ ਪੁਲਿਸ ਵਾਲਿਆਂ ਦੀਆਂ ਬਦਲੀਆਂ ਤੱਕ ਵੀ ਕਰ ਦਿੱਤੀਆਂ, ਹੁਣ ਤਾਂ ਕਿਸੇ ਦੀ ਕੋਈ ਯਾਰੀ ਵੀ ਨਹੀਂ ਰਹੀ।
ਹਾਂ, ਬਹੁਤ ਤੁਹਾਡਾ ਵਧੀਆ ਸਵਾਲ ਹੈ ਕਿ ਪੁਲਿਸ ਦੀ ਉਹਨਾਂ ਨੇ ਜਿਹੜੀ ਬਦਲੀਆਂ ਕਰਤੀਆਂ, ਜੇ ਬਦਲੀਆਂ ਕਰੀਆਂ ਇਹਦਾ ਮਤਲਬ ਉਹ ਜਿਹੜੇ 10,000 ਮੁਲਾਜ਼ਮ ਦੀ ਬਦਲੀ ਕੀਤੀ ਹੈ ਭਗਵੰਤ ਮਾਨ ਸਰਕਾਰ ਨੇ, ਉਹ ਸਾਬਤ ਕੀਤਾ ਹੈ ਨਾ ਵੀ ਇਹ 10,000 ਮੁਲਾਜ਼ਮ ਬੇਈਮਾਨ ਹੈ, ਇਹ ਸਾਬਤ ਕੀਤਾ। ਇਹੀ ਤਾਂ ਹੀ ਹੋਇਆ ਕਿ ਨਾ ਜੇ ਮੰਨ ਲਓ ਜਿਹੜਾ ਕੋਈ ਵਧੀਆ ਬੰਦਾ ਸੀ ਫਿਰ ਉਹਦੀ ਕਿਉਂ ਨਹੀਂ ਬਦਲੀ ਇਹਨਾਂ ਨੇ ਉਹ ਕਰੀ? ਤੇ ਜਿਹੜੇ 10,000 ਦੀ ਬਦਲੀ ਕੀਤੀ ਹੈ, ਜਾਂ ਤਾਂ ਭਗਵੰਤ ਮਾਨ ਬੇਈਮਾਨ ਹੈ, ਜਾਂ ਸਰਕਾਰ ਬੇਈਮਾਨ ਹੈ, ਜਾਂ ਫਿਰ ਸਰਕਾਰ ਬੇਈਮਾਨ ਹੈ, ਜਾਂ ਫਿਰ ਉਹ ਅਫਸਰ ਬੇਈਮਾਨ ਸੀ।
ਉਹ ਤਾਂ ਕਹਿੰਦੇ ਸੀ ਕੱਟੜ ਇਮਾਨਦਾਰ ਆ।
ਕੱਟੜ ਇਮਾਨਦਾਰੀ ਦੀ ਇਮਾਨਦਾਰੀ ਦਿਸਦੀ ਹੈ ਇਹਨਾਂ ਦੀ। ਕੱਟੜ ਇਮਾਨਦਾਰੀ ਤਾਂ ਇਹਨਾਂ ਦਾ ਜਿਹੜਾ ਵਜ਼ੀਰ ਬਣਾਇਆ ਸੀਗਾ ਪਹਿਲਾਂ ਹੈਲਥ ਵਜ਼ੀਰ ਆਪਣਾ ਡਾਕਟਰ ਵਿਜੇ ਸਿੰਗਲਾ, ਉਹਨੇ ਕਰਤੀ ਸੀ। ਫਿਰ ਉਦੋਂ ਇਹਨਾਂ ਦਾ ਐਮਐਲਏ ਰਤਨ ਸੀ ਜਿਹੜਾ, ਇਹਨਾਂ ਦਾ ਰਤਨ ਹੈ ਨਾ ਰਤਨ, ਇਹਨਾਂ ਦੇ ਰਤਨ ਰੁਲਦੇ ਫਿਰਦੇ ਵੇਖੇ ਆ, ਉਹ ਗਧਿਆਂ ਦੇ ਗਲਾਂ ਦੇ ਵਿੱਚ ਰਤਨ ਪੈ ਗਏ। ਉੱਥੋਂ ਦਾ ਜਿਹੜਾ ਐਮਐਲਏ ਸੀ ਇਹਨਾਂ ਦਾ ਬਠਿੰਡੇ ਵਾਲਾ, ਉਹ ਰਤਨ ਦਾ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਉਹਨੇ ਚੰਦ ਚਾੜਿਆ। ਫਿਰ ਤੁਸੀਂ ਦੇਖਿਆ ਇਹਨਾਂ ਦੇ ਕਟਾਰੂ ਚੱਕ, ਇਹਨਾਂ ਦੀ ਇਮਾਨਦਾਰੀ ਪਾਰਟੀ ਦਾ, ਕਿਹੜੇ ਜਿਹੜੇ ਇਮਾਨਦਾਰ ਲੋਕ ਨੇ, ਜਿਹੜੇ ਇਮਾਨਦਾਰ, ਕੱਲਾ ਇਮਾਨਦਾਰੀ ਤੁਸੀਂ ਇੱਕ ਚੀਜ਼ ਨੂੰ ਨਾ ਲਓ ਬਾਈ ਜੀ। ਇਮਾਨਦਾਰੀ ਕਾਹਦੀ ਹੁੰਦੀ ਹੈ? ਇਮਾਨਦਾਰੀ ਧੀ ਭੈਣ ਤੇ ਇੱਜ਼ਤ ਤੇ ਹਰ ਚੀਜ਼ ਦਾ ਰਾਖਾ ਹੋਣਾ ਚਾਹੀਦਾ, ਉਹ ਇਮਾਨਦਾਰੀ ਆ। ਤੁਹਾਡੇ ਐਮਐਲਏ ਦਾ ਕੀ ਗੰਦ ਪਾਉਂਦੇ ਫਿਰਦੇ ਯਾਰ? ਤੁਹਾਡੇ ਤਾਂ ਉੱਥੇ ਵੀਡੀਓ ਹੋਰ ਵਜ਼ੀਰਾਂ ਦੀ ਤੇ ਹੋਰ ਐਮਐਲਏ ਦੀ ਵੀ ਆਈ ਜਾਂਦੀ ਹੈ। ਇੱਕ ਬੰਦੇ ਨੂੰ ਨੌਕਰੀ ਦੇਣ ਵਾਸਤੇ ਇਹ ਕਹਿੰਦੇ ਕਿ ਨਾ ਸਾਡੇ ਰਾਜ ਦੇ ਵਿੱਚ 45,000 ਨੌਕਰੀ ਅਸੀਂ ਮੈਂ ਪੂਰੇ ਢੰਗ ਤਰੀਕੇ ਨਾਲ ਦਿੱਤੀ ਹੈ। ਮੈਂ ਪੁੱਛਣਾ ਚਾਹੁੰਦਾ ਜਿਹੜਾ ਤੁਹਾਡਾ ਮੰਤਰੀ ਹੈ, ਇੱਕ ਮੰਤਰੀ ਦੇ ਮੁੰਡੇ ਨੂੰ ਨੌਕਰੀ ਦੇਣ ਵਾਸਤੇ ਕਿੰਨਾ ਕੁਛ ਛਿੱਕੇ ਟੰਗਿਆ ਉੱਥੇ। ਉੱਥੇ ਕਿੱਧਰ ਗਈ ਇਮਾਨਦਾਰੀ ਤੇ ਕਿੱਧਰ ਗਈ ਇਮਾਨਦਾਰੀ? ਮੈਨੂੰ ਇੱਕ ਥਾਣਾ ਦੱਸ ਦਿਓ, ਇੱਕ ਤਹਿਸੀਲ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਮੈਨੂੰ ਕੋਈ ਵੀ ਦੁਕਾਨ ਤੇ ਇੱਕ ਦਫ਼ਤਰ ਦੱਸ ਦਿਓ ਵੀ ਆਸ ਦਫ਼ਤਰ ਦੇ ਵਿੱਚ ਰਿਸ਼ਵਤਖੋਰੀ ਨਹੀਂ ਚੱਲ ਰਹੀ। ਕਿਹੜੇ ਦਾ ਥਾਣਾ ਹੈ, ਕਿਹੜਾ ਤਹਿਸੀਲ ਹੈ, ਕਿਹੜਾ ਜ਼ਿਲ੍ਹਾ ਹੈ? ਮੈਂ ਤੁਹਾਨੂੰ ਬੇਨਤੀ ਕਰਦਾ, ਕਿਸੇ ਨੇ ਕਿਹਾ ਸੀ ਕਿ ਨਾ ਕਿ ਆ ਜਾ ਮੇਰਾ ਪਿੰਡ ਦੇਖ ਲੈ, ਤੇ ਮੈਂ ਇੱਕ ਪੁੱਛਣਾ ਚਾਹੁੰਦਾ, ਆ ਜਾ ਮੈਨੂੰ ਮੇਰੇ ਸਰਕਾਰੇ ਇੱਕ ਆਪਦਾ ਦਫ਼ਤਰ ਦੱਸ ਜਿਹੜਾ ਬਿਨਾਂ ਰਿਸ਼ਵਤ ਤੋਂ ਚੱਲਦਾ ਹੈ। ਹਰ ਦਫ਼ਤਰ ਦੇ ਵਿੱਚ ਰਿਸ਼ਵਤਖੋਰੀ।
ਬਹੁਤ ਵੱਡਾ ਚੈਲੰਜ ਕਰ ਰਹੇ ਹੋ ਸਰਕਾਰ।
ਮੈਂ ਕਿਹਾ ਮੇਰੀ ਖੁੱਲਾ ਚੈਲੰਜ, ਖੁੱਲਾ ਚੈਲੰਜ, ਆਉਣ ਆਉਣ, ਇਹਨਾਂ ਦਾ ਵਜ਼ੀਰ ਆਵੇ, ਇਹਨਾਂ ਦਾ ਚੀਫ ਮਿਨਿਸਟਰ ਆਵੇ, ਇਹਨਾਂ ਦਾ ਮੰਤਰੀ ਆਵੇ, ਮੇਰੇ ਨਾਲ ਬੈਠ ਕੇ ਜਿਰਿਆ ਕਰੇ ਤੇ ਨਾਲ ਮੈਂ ਉਹਨਾਂ ਨੂੰ ਦਿਖਾਊਂਗਾ ਕਿ ਆਓ ਤੁਹਾਨੂੰ ਪਿੰਡਾਂ ਦੇ ਵਿੱਚ ਮੁੰਡੇ ਚਿੱਟੇ ਨਾਲ ਮਰਦੇ ਦਿਖਾਉਣਾ। ਅੱਜ ਅਸੀਂ ਧਰਨਾ ਦੇਣਾ ਸੀਗਾ ਪਿੰਡ ਆਪਣੇ ਸਲਾਬਤਪੁਰੇ, ਪਿੰਡ ਸਲਾਬਤਪੁਰੇ ਧਰਨਾ ਦੇਣਾ ਸੀ। ਕਾਹਦੇ ਵਾਸਤੇ? ਕਿ ਅੱਜ ਤੋਂ 5 ਦਿਨ ਪਹਿਲਾਂ ਇੱਕ ਗਰੀਬ ਘਰ ਦਾ ਮਜਬੀ ਸਿੱਖਾਂ ਦਾ ਮੁੰਡਾ ਚਿੱਟਾ ਲਾ ਕੇ ਮਰ ਗਿਆ। ਉਹਦੇ ਜਿਹੜੇ ਘਰੋਂ, ਜਿਹੜੇ ਦੇ ਬੰਦੇ ਦੇ ਘਰ ਸੀ, ਜਿਹੜਾ ਚਿੱਟਾ ਵੇਚਦਾ ਸੀ, ਉਹਦੇ ਘਰੇ ਹੀ ਉਹ ਬੰਦਾ ਕੰਮ ਕਰਨ ਲੱਗਾ, ਉਹਦੇ ਤੋਂ ਲੈ ਕੇ ਚਿੱਟਾ ਲਾ ਲਿਆ। ਚਿੱਟਾ ਪਤਾ ਨਹੀਂ ਵੱਧ ਡੋਜ਼ ਲੱਗ ਗਈ, ਪਤਾ ਨਹੀਂ ਮਾੜਾ ਸੀ, ਉਹ ਬੰਦੇ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਉਹ ਗਰੀਬ ਦੇ ਘਰੇ ਜਾ ਕੇ ਮੰਜੇ ਤੇ ਜਾ ਕੇ ਪਾਏ। ਉਦੋਂ ਬਾਅਦ ਦੇ ਵਿੱਚ ਲੋਕਾਂ ਨੇ ਰੌਲਾ ਪਾਇਆ, ਪਰਚਾ ਦਰਜ ਕਰਿਆ। 5 ਦਿਨ ਹੋ ਗਏ ਸੀ, ਬੰਦਿਆਂ ਨੂੰ ਅਰੈਸਟ ਨਹੀਂ ਸੀ ਕੀਤਾ। ਕੱਲ ਕਿਹਾ ਵੀ ਅਸੀਂ ਆਵਾਂਗੇ, ਬੈਠਾਂਗੇ ਧਰਨੇ ਤੇ, ਅੱਜ ਸਵੇਰੇ ਬੰਦੇ ਚੱਕ ਲਏ। ਇਹ ਭਗਵੰਤ ਮਾਨ ਦੀ ਸਰਕਾਰ ਦਾ ਡਰ ਨਹੀਂ, ਇਹ ਸਾਡੀਆਂ ਦਰੀਆਂ ਦਾ ਤੇ ਸਾਡੇ ਲੋਕਾਂ ਦਾ ਇਕੱਠ ਦਾ ਕਰਕੇ ਡਰਦੀ ਹੈ ਇਹ ਲੋਕ। ਬਿਲਕੁਲ ਇਹ ਗੱਲ ਦਾ ਮੈਂ ਫੇਰ ਕਹਿੰਦਾ ਵੀ ਜੇ ਇਹਨਾਂ ਦੇ ਕਿਸੇ ਮੰਤਰੀ 'ਚ ਦਮ ਹੈ, ਜੇ ਇਹਨਾਂ ਦੇ ਕਿਸੇ ਵਜ਼ੀਰ 'ਚ ਦਮ ਹੈ, ਜੇ ਕਿਸੇ ਇਹਨਾਂ ਦੇ ਐਮਐਲਏ 'ਚ ਦਮ ਹੈ, ਮੇਰੇ ਨਾਲ ਜਿਹੜੇ ਮਰਜ਼ੀ ਮੁੱਦੇ ਤੇ, ਜਿਹੜੇ ਮਰਜ਼ੀ ਮੁੱਦੇ ਤੇ, ਹੈਲਥ ਦੇ ਮੁੱਦੇ ਤੇ। ਇਹਨੇ ਕੀ ਕਿਹਾ ਸੀ ਭਗਵੰਤ ਮਾਨ ਸਾਹਿਬ ਨੇ?
ਮਹੱਲਾ ਕਲੀਨਿਕ।
ਨਹੀਂ, ਇਹਨਾਂ ਨੇ ਪਹਿਲਾਂ ਕੀ ਕਿਹਾ ਸੀ? ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਊਂ ਮੈਂ, ਤੁਹਾਡੇ ਹੱਥਾਂ ਦੇ ਵਿੱਚੋਂ ਸਰਿੰਜਾਂ ਫੜ ਕੇ ਛੱਟ ਸਟਾ ਕੇ ਮੈਂ ਤੁਹਾਡੇ ਹੱਥਾਂ ਦੇ ਵਿੱਚ ਟਿਫਨ ਦੇਣਾ। ਕਿੰਨੇ ਲੋਕਾਂ ਦੇ ਹੱਥ ਦੇ ਵਿੱਚ ਟਿਫਨ ਹੈ? ਆ ਮੈਨੂੰ ਹੋਰ ਚਾਰ ਪੰਜ ਮੁੰਡੇ ਬੈਠੇ ਆ, ਚਾਰਾਂ ਪੰਜਾਂ ਮੁੰਡਿਆਂ ਨੂੰ ਪੁੱਛ ਲਓ ਵੀ ਕਿਤੇ ਲੱਗਿਆ ਕਿਸੇ ਨੌਕਰੀ ਤੇ? ਕਰ ਲਓ ਇੱਥੇ ਜਿੱਦੇ ਮਰਜ਼ੀ। ਮੈਂ ਕਹਿੰਦਾ ਵੀ ਇਕੱਠ ਰੱਖ ਲੈਣ, ਉਹ ਆਪਦੇ ਬੰਦਿਆਂ ਨੂੰ ਸੱਦ ਲੈਣ, ਉਹ ਆਪਦੇ ਤਲਗੇ ਚੱਟ ਬੰਦਿਆਂ ਨੂੰ ਸੱਦ ਲੈਣ ਤੇ ਮੈਂ ਆਮ ਜਨਤਾ ਨੂੰ ਸੱਦੂੰਗਾ। ਕਰਨ ਜਿਹੜੇ ਆਪਦੇ ਉਧਰ ਸੱਦ ਲੈਣ, ਸਾਰਾ ਟੈਲੀਵਿਜ਼ਨ ਸੱਦ ਲੈਣ, ਸੱਦਣ, ਲੋਕਾਂ ਦੀ ਬਹਿਸ ਕਰਾ ਲੈਣ, ਉਹਦੇ ਵਿੱਚ ਇਹਨਾਂ ਦੇ ਵਜ਼ੀਰ ਬੈਠ ਜਾਣ, ਮੈਂ ਉਹਨਾਂ ਦੇ ਪੰਜ ਸਵਾਲਾਂ ਦੇ ਜਵਾਬ ਦੇਊਂ। ਉਹ ਮੈਥੋਂ 75 ਦੇ ਜਵਾਬ ਪੁੱਛ ਲੈਣ, ਮੈਂ ਪੰਜ ਗੱਲਾਂ ਦੇ ਜਵਾਬ ਦਊਂ। ਜੇ ਪੰਜ ਗੱਲਾਂ ਦੇ ਜਵਾਬ ਦੇ ਗਏ, ਜੋ ਕਹਿਣਗੇ ਮੈਂ ਉਹ ਕਰੂੰਗਾ। ਜੇ ਮੇਰੀਆਂ ਪੰਜ ਗੱਲਾਂ ਦਾ ਜਵਾਬ ਦੇ ਗਏ, ਮੈਂ ਉਹਨਾਂ ਦਾ ਝੰਡਾ ਚੱਕ ਉਹਨਾਂ ਦੀ ਵਰਕਰੀ ਕਰੂੰ। ਜੇ ਉਹਨਾਂ ਤੋਂ ਜਵਾਬ ਨਾ ਦਿੱਤਾ ਗਿਆ, ਉਹ ਆਪਦੇ ਮੰਤਰੀਸ਼ਿਪ ਤੋਂ ਅਸਤੀਫਾ ਲਿਖ ਕੇ ਲੈ ਕੇ ਆਉਣ, ਜਿਹੜੇ ਜਿਹੜਾ ਕਰਨੀ ਆ ਜਾਣ।
ਜੀ।